ਹੜ੍ਹ ਪੀੜਤਾਂ ਦਾ ਜਿਹੜੀ ਸਾਰ ਲੈਣ ਵਾਸਤੇ ਇੱਥੇ Bibi Jagir Kaur ਜੀ ਪਹੁੰਚੇ ਨੇ। ਬੀਬੀ ਜੀ, ਕੀ ਕਹਿਣਾ ਚਾਹੁੰਦੇ? ਅੱਜ ਤੁਸੀਂ ਆਏ ਹੋ, ਲੋਕਾਂ ਦੇ ਹਾਲਾਤ ਕਿੱਦਾਂ ਦੇ ਨੇ?
ਦੇਖੋ ਜੀ, ਇੱਕ ਮਹੀਨੇ ਤੋਂ ਸਾਰੇ ਲੋਕ ਬੜੇ ਸੰਕਟ 'ਚ ਹੈ, ਪਰ ਮੈਂ ਸਭ ਤੋਂ ਵੱਡੀ ਜਿਹੜੀ ਮੈਨੂੰ ਤਸੱਲੀ ਹੈ ਕਿ ਮਾਝੇ ਦੀ ਧਰਤੀ ਦੇ ਜਰਨੈਲਾਂ ਨੇ ਹੌਸਲਾ ਨਹੀਂ ਹਾਰਿਆ। ਜਿਹੜਾ ਆਉਂਦਾ ਕਹਿੰਦੇ ਚੜ੍ਹਦੀ ਕਲਾ, ਫਿਕਰ ਨਾ ਕਰੋ, ਕਿਉਂਕਿ ਇਹਨਾਂ ਨੇ ਆਫਤ ਦਾ ਅੱਜ ਨਹੀਂ ਸਾਹਮਣਾ ਕੀਤਾ, ਸ਼ੁਰੂ ਤੋਂ ਲੈ ਕੇ ਸਾਹਮਣਾ ਕਰਦੇ ਆਏ, ਭਾਵੇਂ ਕੋਈ ਸੰਘਰਸ਼ ਹੋਇਆ, ਭਾਵੇਂ ਕਿਸੇ ਕਿਸਮ ਦੀ ਗੱਲ ਹੋਈ। ਪਰ ਅਸੀਂ ਕਿਉਂਕਿ ਇਹ ਮਹਿਸੂਸ ਕਰਦੇ ਹਾਂ ਕਿ ਸਾਰੇ ਪੰਜਾਬੀ ਅੱਜ ਇਕੱਠੇ ਹੋ ਗਏ, ਸਾਰੀਆਂ ਵਲਗਣਾਂ ਸਾਡੀਆਂ ਜਿਹੜੀਆਂ ਇੱਕ ਹੋ ਗਈਆਂ, ਤੇ ਮੈਂ ਇਹ ਬੇਨਤੀ ਕਰਾਂਗੀ ਕਿ ਸਾਰੇ ਰਲ ਕੇ ਆਪਾਂ ਜਿਹੜੇ ਅੱਜ ਭਰਾ ਸਾਡੇ ਮੁਸੀਬਤ 'ਚ ਹੈ, ਉਹਨਾਂ ਨੂੰ ਅਸੀਂ ਸਾਥ ਦਈਏ, ਤਕੜੇ ਹੋ ਕੇ ਤਰੀਏ। ਤੇ ਜੋ ਅੱਜ ਭਾਰਤ ਸਰਕਾਰ ਜਾਂ ਪੰਜਾਬ ਸਰਕਾਰ ਅੱਜ ਉਹਨਾਂ ਦੇ ਫੇਲੂਰ ਕਰਕੇ ਸਾਰੇ ਦਰਿਆ ਉਛਲ ਗਏ, ਸਾਰੀਆਂ ਨਹਿਰਾਂ ਉਛਲ ਗਈਆਂ, ਉਹਦਾ ਆਉਣ ਵਾਲੇ ਸਮੇਂ ਦੇ ਵਿੱਚ ਸੁਧਾਰ ਕਰਨ ਵਾਸਤੇ ਅਸੀਂ ਵੱਧ ਤੋਂ ਵੱਧ ਸਰਕਾਰਾਂ ਦੇ ਕੋਲ ਆਪਣੀ ਫਰਿਆਦ ਕਰੀਏ।
ਪਾਰਟੀ ਤੋਂ ਲਹਿਦਾ ਤੁਸੀਂ ਆਪਣੇ ਜਿਹੜੇ ਅ, ਸੰਸਥਾ ਵੱਲੋਂ ਵੀ ਕੁਝ ਕਰਨ ਜਾ ਰਹੇ ਹੋ?
ਅਸੀਂ ਤੇ ਜੀ ਆਪਣੇ ਇਲਾਕੇ 'ਚ ਕਰ ਰਹੇ ਹਾਂ ਜੀ, ਇੱਕ ਕਰੋੜ ਦੇ ਕਰੀਬ ਤੇ ਅਸੀਂ ਐਸਟੀਮੇਟ ਲਾ ਰਹੇ ਹਾਂ ਵੀ ਅਸੀਂ ਇੱਕ ਕਰੋੜ ਰੁਪਈਆ ਖਰਚਾਂਗੇ।
ਇੱਥੇ ਦੇ ਲੋਕਾਂ ਦੇ ਵਾਸਤੇ ਕੀ ਸਪੈਸ਼ਲ ਕਰਨ ਜਾ ਰਹੇ ਹੋ ਜਿਹੜਾ ਲੋਕ ਜਿਹੜਾ?
ਇੱਥੇ ਅਸੀਂ ਸੇਮ ਅਸੀਂ ਲਾ ਰਹੇ ਹਾਂ ਜੀ, ਉਹੀ ਐਸਟੀਮੇਟ ਬਣਾ ਰਹੇ ਹਾਂ, ਕਿਵੇਂ ਤੇਲ ਦੇਣਾ, ਕਿੱਦਾਂ ਅਸੀਂ ਤੇਲ ਦੇਣਾ, ਕਿਵੇਂ ਬੀਜ ਦੇਣੇ, ਕਿਵੇਂ ਕਿਤਾਬਾਂ ਬੱਚੇ ਨੇ ਦੇਣੀਆਂ, ਕਿਵੇਂ ਕੋਈ ਘਾਹ ਠੱਠਾ ਉਹ ਦੇਣਾ, ਉਹ ਅਸੀਂ ਅੰਦਾਜ਼ਾ ਲਾ ਰਹੇ ਜੀ।
ਬਿਲਕੁਲ ਜੀ, ਇਹ ਸੀਗੇ Bibi Jagir Kaur ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਉਹ ਲੋਕਾਂ ਦੇ ਵਾਸਤੇ ਜਿਹੜਾ ਇੱਕ ਰਣਨੀਤੀ ਤਿਆਰ ਕਰ ਰਹੇ ਨੇ ਕਿ ਅ, ਕਿਸ ਵਿਅਕਤੀ ਨੂੰ ਕਿਸ ਚੀਜ਼ ਦੀ ਜ਼ਰੂਰਤ ਹੈ ਤੇ ਉਸ ਦੇ ਮੁਤਾਬਿਕ ਹੀ ਜਿਹੜੀ ਆ ਉਸ ਨੂੰ ਜਿਹੜੀ ਮਦਦ ਦਿੱਤੀ ਜਾਵੇਗੀ। ਅਜਿਹੀਆਂ ਖਬਰਾਂ ਲੈ ਕੇ ਤੁਹਾਡੇ ਵਿੱਚ ਹਾਜ਼ਰ ਹੋਵਾਂਗੇ। Ajnala ਤੋਂ ਵਿਸ਼ਾਲ ਸ਼ਰਮਾ, Dainik Savera ਟੀਵੀ। ਹੜ੍ਹ ਪੀੜਤਾਂ ਦਾ ਜਿਹੜੀ ਸਾਰ ਲੈਣ ਵਾਸਤੇ ਇੱਥੇ Bibi Jagir Kaur ਜੀ ਪਹੁੰਚੇ ਨੇ। ਬੀਬੀ ਜੀ, ਕੀ ਕਹਿਣਾ ਚਾਹੁੰਦੇ? ਅੱਜ ਤੁਸੀਂ ਆਏ ਹੋ, ਲੋਕਾਂ ਦੇ ਹਾਲਾਤ ਕਿੱਦਾਂ ਦੇ ਨੇ?
ਦੇਖੋ ਜੀ, ਇੱਕ ਮਹੀਨੇ ਤੋਂ ਸਾਰੇ ਲੋਕ ਬੜੇ ਸੰਕਟ 'ਚ ਹੈ, ਪਰ ਮੈਂ ਸਭ ਤੋਂ ਵੱਡੀ ਜਿਹੜੀ ਮੈਨੂੰ ਤਸੱਲੀ ਹੈ ਕਿ ਮਾਝੇ ਦੀ ਧਰਤੀ ਦੇ ਜਰਨੈਲਾਂ ਨੇ ਹੌਸਲਾ ਨਹੀਂ ਹਾਰਿਆ। ਜਿਹੜਾ ਆਉਂਦਾ ਕਹਿੰਦੇ ਚੜ੍ਹਦੀ ਕਲਾ, ਫਿਕਰ ਨਾ ਕਰੋ, ਕਿਉਂਕਿ ਇਹਨਾਂ ਨੇ ਆਫਤ ਦਾ ਅੱਜ ਨਹੀਂ ਸਾਹਮਣਾ ਕੀਤਾ, ਸ਼ੁਰੂ ਤੋਂ ਲੈ ਕੇ ਸਾਹਮਣਾ ਕਰਦੇ ਆਏ, ਭਾਵੇਂ ਕੋਈ ਸੰਘਰਸ਼ ਹੋਇਆ, ਭਾਵੇਂ ਕਿਸੇ ਕਿਸਮ ਦੀ ਗੱਲ ਹੋਈ। ਪਰ ਅਸੀਂ ਕਿਉਂਕਿ ਇਹ ਮਹਿਸੂਸ ਕਰਦੇ ਹਾਂ ਕਿ ਸਾਰੇ ਪੰਜਾਬੀ ਅੱਜ ਇਕੱਠੇ ਹੋ ਗਏ, ਸਾਰੀਆਂ ਵਲਗਣਾਂ ਸਾਡੀਆਂ ਜਿਹੜੀਆਂ ਇੱਕ ਹੋ ਗਈਆਂ, ਤੇ ਮੈਂ ਇਹ ਬੇਨਤੀ ਕਰਾਂਗੀ ਕਿ ਸਾਰੇ ਰਲ ਕੇ ਆਪਾਂ ਜਿਹੜੇ ਅੱਜ ਭਰਾ ਸਾਡੇ ਮੁਸੀਬਤ 'ਚ ਹੈ, ਉਹਨਾਂ ਨੂੰ ਅਸੀਂ ਸਾਥ ਦਈਏ, ਤਕੜੇ ਹੋ ਕੇ ਤਰੀਏ। ਤੇ ਜੋ ਅੱਜ ਭਾਰਤ ਸਰਕਾਰ ਜਾਂ ਪੰਜਾਬ ਸਰਕਾਰ ਅੱਜ ਉਹਨਾਂ ਦੇ ਫੇਲੂਰ ਕਰਕੇ ਸਾਰੇ ਦਰਿਆ ਉਛਲ ਗਏ, ਸਾਰੀਆਂ ਨਹਿਰਾਂ ਉਛਲ ਗਈਆਂ, ਉਹਦਾ ਆਉਣ ਵਾਲੇ ਸਮੇਂ ਦੇ ਵਿੱਚ ਸੁਧਾਰ ਕਰਨ ਵਾਸਤੇ ਅਸੀਂ ਵੱਧ ਤੋਂ ਵੱਧ ਸਰਕਾਰਾਂ ਦੇ ਕੋਲ ਆਪਣੀ ਫਰਿਆਦ ਕਰੀਏ।
ਪਾਰਟੀ ਤੋਂ ਲਹਿਦਾ ਤੁਸੀਂ ਆਪਣੇ ਜਿਹੜੇ ਅ, ਸੰਸਥਾ ਵੱਲੋਂ ਵੀ ਕੁਝ ਕਰਨ ਜਾ ਰਹੇ ਹੋ?
ਅਸੀਂ ਤੇ ਜੀ ਆਪਣੇ ਇਲਾਕੇ 'ਚ ਕਰ ਰਹੇ ਹਾਂ ਜੀ, ਇੱਕ ਕਰੋੜ ਦੇ ਕਰੀਬ ਤੇ ਅਸੀਂ ਐਸਟੀਮੇਟ ਲਾ ਰਹੇ ਹਾਂ ਵੀ ਅਸੀਂ ਇੱਕ ਕਰੋੜ ਰੁਪਈਆ ਖਰਚਾਂਗੇ।
ਇੱਥੇ ਦੇ ਲੋਕਾਂ ਦੇ ਵਾਸਤੇ ਕੀ ਸਪੈਸ਼ਲ ਕਰਨ ਜਾ ਰਹੇ ਹੋ ਜਿਹੜਾ ਲੋਕ ਜਿਹੜਾ?
ਇੱਥੇ ਅਸੀਂ ਸੇਮ ਅਸੀਂ ਲਾ ਰਹੇ ਹਾਂ ਜੀ, ਉਹੀ ਐਸਟੀਮੇਟ ਬਣਾ ਰਹੇ ਹਾਂ, ਕਿਵੇਂ ਤੇਲ ਦੇਣਾ, ਕਿੱਦਾਂ ਅਸੀਂ ਤੇਲ ਦੇਣਾ, ਕਿਵੇਂ ਬੀਜ ਦੇਣੇ, ਕਿਵੇਂ ਕਿਤਾਬਾਂ ਬੱਚੇ ਨੇ ਦੇਣੀਆਂ, ਕਿਵੇਂ ਕੋਈ ਘਾਹ ਠੱਠਾ ਉਹ ਦੇਣਾ, ਉਹ ਅਸੀਂ ਅੰਦਾਜ਼ਾ ਲਾ ਰਹੇ ਜੀ।
ਬਿਲਕੁਲ ਜੀ, ਇਹ ਸੀਗੇ Bibi Jagir Kaur ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਉਹ ਲੋਕਾਂ ਦੇ ਵਾਸਤੇ ਜਿਹੜਾ ਇੱਕ ਰਣਨੀਤੀ ਤਿਆਰ ਕਰ ਰਹੇ ਨੇ ਕਿ ਅ, ਕਿਸ ਵਿਅਕਤੀ ਨੂੰ ਕਿਸ ਚੀਜ਼ ਦੀ ਜ਼ਰੂਰਤ ਹੈ ਤੇ ਉਸ ਦੇ ਮੁਤਾਬਿਕ ਹੀ ਜਿਹੜੀ ਆ ਉਸ ਨੂੰ ਜਿਹੜੀ ਮਦਦ ਦਿੱਤੀ ਜਾਵੇਗੀ। ਅਜਿਹੀਆਂ ਖਬਰਾਂ ਲੈ ਕੇ ਤੁਹਾਡੇ ਵਿੱਚ ਹਾਜ਼ਰ ਹੋਵਾਂਗੇ। Ajnala ਤੋਂ ਵਿਸ਼ਾਲ ਸ਼ਰਮਾ, Dainik Savera ਟੀਵੀ। ਹੜ੍ਹ ਪੀੜਤਾਂ ਦਾ ਜਿਹੜੀ ਸਾਰ ਲੈਣ ਵਾਸਤੇ ਇੱਥੇ Bibi Jagir Kaur ਜੀ ਪਹੁੰਚੇ ਨੇ। ਬੀਬੀ ਜੀ, ਕੀ ਕਹਿਣਾ ਚਾਹੁੰਦੇ? ਅੱਜ ਤੁਸੀਂ ਆਏ ਹੋ, ਲੋਕਾਂ ਦੇ ਹਾਲਾਤ ਕਿੱਦਾਂ ਦੇ ਨੇ?
ਦੇਖੋ ਜੀ, ਇੱਕ ਮਹੀਨੇ ਤੋਂ ਸਾਰੇ ਲੋਕ ਬੜੇ ਸੰਕਟ 'ਚ ਹੈ, ਪਰ ਮੈਂ ਸਭ ਤੋਂ ਵੱਡੀ ਜਿਹੜੀ ਮੈਨੂੰ ਤਸੱਲੀ ਹੈ ਕਿ ਮਾਝੇ ਦੀ ਧਰਤੀ ਦੇ ਜਰਨੈਲਾਂ ਨੇ ਹੌਸਲਾ ਨਹੀਂ ਹਾਰਿਆ।
ਜਿਹੜਾ ਆਉਂਦਾ ਕਹਿੰਦੇ ਚੜ੍ਹਦੀ ਕਲਾ, ਫਿਕਰ ਨਾ ਕਰੋ, ਕਿਉਂਕਿ ਇਹਨਾਂ ਨੇ ਆਫਤ ਦਾ ਅੱਜ ਨਹੀਂ ਸਾਹਮਣਾ ਕੀਤਾ, ਸ਼ੁਰੂ ਤੋਂ ਲੈ ਕੇ ਸਾਹਮਣਾ ਕਰਦੇ ਆਏ, ਭਾਵੇਂ ਕੋਈ ਸੰਘਰਸ਼ ਹੋਇਆ, ਭਾਵੇਂ ਕਿਸੇ ਕਿਸਮ ਦੀ ਗੱਲ ਹੋਈ। ਪਰ ਅਸੀਂ ਕਿਉਂਕਿ ਇਹ ਮਹਿਸੂਸ ਕਰਦੇ ਹਾਂ ਕਿ ਸਾਰੇ ਪੰਜਾਬੀ ਅੱਜ ਇਕੱਠੇ ਹੋ ਗਏ, ਸਾਰੀਆਂ ਵਲਗਣਾਂ ਸਾਡੀਆਂ ਜਿਹੜੀਆਂ ਇੱਕ ਹੋ ਗਈਆਂ, ਤੇ ਮੈਂ ਇਹ ਬੇਨਤੀ ਕਰਾਂਗੀ ਕਿ ਸਾਰੇ ਰਲ ਕੇ ਆਪਾਂ ਜਿਹੜੇ ਅੱਜ ਭਰਾ ਸਾਡੇ ਮੁਸੀਬਤ 'ਚ ਹੈ, ਉਹਨਾਂ ਨੂੰ ਅਸੀਂ ਸਾਥ ਦਈਏ, ਤਕੜੇ ਹੋ ਕੇ ਤਰੀਏ। ਤੇ ਜੋ ਅੱਜ ਭਾਰਤ ਸਰਕਾਰ ਜਾਂ ਪੰਜਾਬ ਸਰਕਾਰ ਅੱਜ ਉਹਨਾਂ ਦੇ ਫੇਲੂਰ ਕਰਕੇ ਸਾਰੇ ਦਰਿਆ ਉਛਲ ਗਏ, ਸਾਰੀਆਂ ਨਹਿਰਾਂ ਉਛਲ ਗਈਆਂ, ਉਹਦਾ ਆਉਣ ਵਾਲੇ ਸਮੇਂ ਦੇ ਵਿੱਚ ਸੁਧਾਰ ਕਰਨ ਵਾਸਤੇ ਅਸੀਂ ਵੱਧ ਤੋਂ ਵੱਧ ਸਰਕਾਰਾਂ ਦੇ ਕੋਲ ਆਪਣੀ ਫਰਿਆਦ ਕਰੀਏ।
ਪਾਰਟੀ ਤੋਂ ਲਹਿਦਾ ਤੁਸੀਂ ਆਪਣੇ ਜਿਹੜੇ ਅ, ਸੰਸਥਾ ਵੱਲੋਂ ਵੀ ਕੁਝ ਕਰਨ ਜਾ ਰਹੇ ਹੋ?
ਅਸੀਂ ਤੇ ਜੀ ਆਪਣੇ ਇਲਾਕੇ 'ਚ ਕਰ ਰਹੇ ਹਾਂ ਜੀ, ਇੱਕ ਕਰੋੜ ਦੇ ਕਰੀਬ ਤੇ ਅਸੀਂ ਐਸਟੀਮੇਟ ਲਾ ਰਹੇ ਹਾਂ ਵੀ ਅਸੀਂ ਇੱਕ ਕਰੋੜ ਰੁਪਈਆ ਖਰਚਾਂਗੇ ਜੀ।
ਇੱਥੇ ਦੇ ਲੋਕਾਂ ਦੇ ਵਾਸਤੇ ਕੀ ਸਪੈਸ਼ਲ ਕਰਨ ਜਾ ਰਹੇ ਹੋ ਜਿਹੜਾ ਲੋਕ ਜਿਹੜਾ?
ਇੱਥੇ ਅਸੀਂ ਸੇਮ ਅਸੀਂ ਲਾ ਰਹੇ ਹਾਂ ਜੀ, ਉਹੀ ਐਸਟੀਮੇਟ ਬਣਾ ਰਹੇ ਹਾਂ, ਕਿਵੇਂ ਤੇਲ ਦੇਣਾ, ਕਿੱਦਾਂ ਅਸੀਂ ਤੇਲ ਦੇਣਾ, ਕਿਵੇਂ ਬੀਜ ਦੇਣੇ, ਕਿਵੇਂ ਕਿਤਾਬਾਂ ਬੱਚੇ ਨੇ ਦੇਣੀਆਂ, ਕਿਵੇਂ ਕੋਈ ਘਾਹ ਠੱਠਾ ਉਹ ਦੇਣਾ, ਉਹ ਅਸੀਂ ਅੰਦਾਜ਼ਾ ਲਾ ਰਹੇ ਜੀ।
ਬਿਲਕੁਲ ਜੀ, ਇਹ ਸੀਗੇ Bibi Jagir Kaur ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਉਹ ਲੋਕਾਂ ਦੇ ਵਾਸਤੇ ਜਿਹੜਾ ਇੱਕ ਰਣਨੀਤੀ ਤਿਆਰ ਕਰ ਰਹੇ ਨੇ ਕਿ ਅ, ਕਿਸ ਵਿਅਕਤੀ ਨੂੰ ਕਿਸ ਚੀਜ਼ ਦੀ ਜ਼ਰੂਰਤ ਹੈ ਤੇ ਉਸ ਦੇ ਮੁਤਾਬਿਕ ਹੀ ਜਿਹੜੀ ਆ ਉਸ ਨੂੰ ਜਿਹੜੀ ਮਦਦ ਦਿੱਤੀ ਜਾਵੇਗੀ। ਅਜਿਹੀਆਂ ਖਬਰਾਂ ਲੈ ਕੇ ਤੁਹਾਡੇ ਵਿੱਚ ਹਾਜ਼ਰ ਹੋਵਾਂਗੇ। Ajnala ਤੋਂ ਵਿਸ਼ਾਲ ਸ਼ਰਮਾ, Dainik Savera ਟੀਵੀ। ਹੜ੍ਹ ਪੀੜਤਾਂ ਦਾ ਜਿਹੜੀ ਸਾਰ ਲੈਣ ਵਾਸਤੇ ਇੱਥੇ Bibi Jagir Kaur ਜੀ ਪਹੁੰਚੇ ਨੇ। ਬੀਬੀ ਜੀ, ਕੀ ਕਹਿਣਾ ਚਾਹੁੰਦੇ? ਅੱਜ ਤੁਸੀਂ ਆਏ ਹੋ, ਲੋਕਾਂ ਦੇ ਹਾਲਾਤ ਕਿੱਦਾਂ ਦੇ ਨੇ?
ਦੇਖੋ ਜੀ, ਇੱਕ ਮਹੀਨੇ ਤੋਂ ਸਾਰੇ ਲੋਕ ਬੜੇ ਸੰਕਟ 'ਚ ਹੈ, ਪਰ ਮੈਂ ਸਭ ਤੋਂ ਵੱਡੀ ਜਿਹੜੀ ਮੈਨੂੰ ਤਸੱਲੀ ਹੈ ਕਿ ਮਾਝੇ ਦੀ ਧਰਤੀ ਦੇ ਜਰਨੈਲਾਂ ਨੇ ਹੌਸਲਾ ਨਹੀਂ ਹਾਰਿਆ। ਜਿਹੜਾ ਆਉਂਦਾ ਕਹਿੰਦੇ ਚੜ੍ਹਦੀ ਕਲਾ, ਫਿਕਰ ਨਾ ਕਰੋ, ਕਿਉਂਕਿ ਇਹਨਾਂ ਨੇ ਆਫਤ ਦਾ ਅੱਜ ਨਹੀਂ ਸਾਹਮਣਾ ਕੀਤਾ, ਸ਼ੁਰੂ ਤੋਂ ਲੈ ਕੇ ਸਾਹਮਣਾ ਕਰਦੇ ਆਏ, ਭਾਵੇਂ ਕੋਈ ਸੰਘਰਸ਼ ਹੋਇਆ, ਭਾਵੇਂ ਕਿਸੇ ਕਿਸਮ ਦੀ ਗੱਲ ਹੋਈ। ਪਰ ਅਸੀਂ ਕਿਉਂਕਿ ਇਹ ਮਹਿਸੂਸ ਕਰਦੇ ਹਾਂ ਕਿ ਸਾਰੇ ਪੰਜਾਬੀ ਅੱਜ ਇਕੱਠੇ ਹੋ ਗਏ, ਸਾਰੀਆਂ ਵਲਗਣਾਂ ਸਾਡੀਆਂ ਜਿਹੜੀਆਂ ਇੱਕ ਹੋ ਗਈਆਂ, ਤੇ ਮੈਂ ਇਹ ਬੇਨਤੀ ਕਰਾਂਗੀ ਕਿ ਸਾਰੇ ਰਲ ਕੇ ਆਪਾਂ ਜਿਹੜੇ ਅੱਜ ਭਰਾ ਸਾਡੇ ਮੁਸੀਬਤ 'ਚ ਹੈ, ਉਹਨਾਂ ਨੂੰ ਅਸੀਂ ਸਾਥ ਦਈਏ, ਤਕੜੇ ਹੋ ਕੇ ਤਰੀਏ। ਤੇ ਜੋ ਅੱਜ ਭਾਰਤ ਸਰਕਾਰ ਜਾਂ ਪੰਜਾਬ ਸਰਕਾਰ ਅੱਜ ਉਹਨਾਂ ਦੇ ਫੇਲੂਰ ਕਰਕੇ ਸਾਰੇ ਦਰਿਆ ਉਛਲ ਗਏ, ਸਾਰੀਆਂ ਨਹਿਰਾਂ ਉਛਲ ਗਈਆਂ, ਉਹਦਾ ਆਉਣ ਵਾਲੇ ਸਮੇਂ ਦੇ ਵਿੱਚ ਸੁਧਾਰ ਕਰਨ ਵਾਸਤੇ ਅਸੀਂ ਵੱਧ ਤੋਂ ਵੱਧ ਸਰਕਾਰਾਂ ਦੇ ਕੋਲ ਆਪਣੀ ਫਰਿਆਦ ਕਰੀਏ।
ਪਾਰਟੀ ਤੋਂ ਲਹਿਦਾ ਤੁਸੀਂ ਆਪਣੇ ਜਿਹੜੇ ਅ, ਸੰਸਥਾ ਵੱਲੋਂ ਵੀ ਕੁਝ ਕਰਨ ਜਾ ਰਹੇ ਹੋ?
ਅਸੀਂ ਤੇ ਜੀ ਆਪਣੇ ਇਲਾਕੇ 'ਚ ਕਰ ਰਹੇ ਹਾਂ ਜੀ, ਇੱਕ ਕਰੋੜ ਦੇ ਕਰੀਬ ਤੇ ਅਸੀਂ ਐਸਟੀਮੇਟ ਲਾ ਰਹੇ ਹਾਂ ਵੀ ਅਸੀਂ ਇੱਕ ਕਰੋੜ ਰੁਪਈਆ ਖਰਚਾਂਗੇ ਜੀ।
ਇੱਥੇ ਦੇ ਲੋਕਾਂ ਦੇ ਵਾਸਤੇ ਕੀ ਸਪੈਸ਼ਲ ਕਰਨ ਜਾ ਰਹੇ ਹੋ ਜਿਹੜਾ ਲੋਕ ਜਿਹੜਾ?
ਇੱਥੇ ਅਸੀਂ ਸੇਮ ਅਸੀਂ ਲਾ ਰਹੇ ਹਾਂ ਜੀ, ਉਹੀ ਐਸਟੀਮੇਟ ਬਣਾ ਰਹੇ ਹਾਂ, ਕਿਵੇਂ ਤੇਲ ਦੇਣਾ, ਕਿੱਦਾਂ ਅਸੀਂ ਤੇਲ ਦੇਣਾ, ਕਿਵੇਂ ਬੀਜ ਦੇਣੇ, ਕਿਵੇਂ ਕਿਤਾਬਾਂ ਬੱਚੇ ਨੇ ਦੇਣੀਆਂ, ਕਿਵੇਂ ਕੋਈ ਘਾਹ ਠੱਠਾ ਉਹ ਦੇਣਾ, ਉਹ ਅਸੀਂ ਅੰਦਾਜ਼ਾ ਲਾ ਰਹੇ ਜੀ।
ਬਿਲਕੁਲ ਜੀ, ਇਹ ਸੀਗੇ Bibi Jagir Kaur ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਉਹ ਲੋਕਾਂ ਦੇ ਵਾਸਤੇ ਜਿਹੜਾ ਇੱਕ ਰਣਨੀਤੀ ਤਿਆਰ ਕਰ ਰਹੇ ਨੇ ਕਿ ਅ, ਕਿਸ ਵਿਅਕਤੀ ਨੂੰ ਕਿਸ ਚੀਜ਼ ਦੀ ਜ਼ਰੂਰਤ ਹੈ ਤੇ ਉਸ ਦੇ ਮੁਤਾਬਿਕ ਹੀ ਜਿਹੜੀ ਆ ਉਸ ਨੂੰ ਜਿਹੜੀ ਮਦਦ ਦਿੱਤੀ ਜਾਵੇਗੀ। ਅਜਿਹੀਆਂ ਖਬਰਾਂ ਲੈ ਕੇ ਤੁਹਾਡੇ ਵਿੱਚ ਹਾਜ਼ਰ ਹੋਵਾਂਗੇ। Ajnala ਤੋਂ ਵਿਸ਼ਾਲ ਸ਼ਰਮਾ, Dainik Savera ਟੀਵੀ। ਹੜ੍ਹ ਪੀੜਤਾਂ ਦਾ ਜਿਹੜੀ ਸਾਰ ਲੈਣ ਵਾਸਤੇ ਇੱਥੇ Bibi Jagir Kaur ਜੀ ਪਹੁੰਚੇ ਨੇ। ਬੀਬੀ ਜੀ, ਕੀ ਕਹਿਣਾ ਚਾਹੁੰਦੇ? ਅੱਜ ਤੁਸੀਂ ਆਏ ਹੋ, ਲੋਕਾਂ ਦੇ ਹਾਲਾਤ ਕਿੱਦਾਂ ਦੇ ਨੇ?
ਦੇਖੋ ਜੀ, ਇੱਕ ਮਹੀਨੇ ਤੋਂ ਸਾਰੇ ਲੋਕ ਬੜੇ ਸੰਕਟ 'ਚ ਹੈ, ਪਰ ਮੈਂ ਸਭ ਤੋਂ ਵੱਡੀ ਜਿਹੜੀ ਮੈਨੂੰ ਤਸੱਲੀ ਹੈ ਕਿ ਮਾਝੇ ਦੀ ਧਰਤੀ ਦੇ ਜਰਨੈਲਾਂ ਨੇ ਹੌਸਲਾ ਨਹੀਂ ਹਾਰਿਆ।
ਜਿਹੜਾ ਆਉਂਦਾ ਕਹਿੰਦੇ ਚੜ੍ਹਦੀ ਕਲਾ, ਫਿਕਰ ਨਾ ਕਰੋ, ਕਿਉਂਕਿ ਇਹਨਾਂ ਨੇ ਆਫਤ ਦਾ ਅੱਜ ਨਹੀਂ ਸਾਹਮਣਾ ਕੀਤਾ, ਸ਼ੁਰੂ ਤੋਂ ਲੈ ਕੇ ਸਾਹਮਣਾ ਕਰਦੇ ਆਏ, ਭਾਵੇਂ ਕੋਈ ਸੰਘਰਸ਼ ਹੋਇਆ, ਭਾਵੇਂ ਕਿਸੇ ਕਿਸਮ ਦੀ ਗੱਲ ਹੋਈ। ਪਰ ਅਸੀਂ ਕਿਉਂਕਿ ਇਹ ਮਹਿਸੂਸ ਕਰਦੇ ਹਾਂ ਕਿ ਸਾਰੇ ਪੰਜਾਬੀ ਅੱਜ ਇਕੱਠੇ ਹੋ ਗਏ, ਸਾਰੀਆਂ ਵਲਗਣਾਂ ਸਾਡੀਆਂ ਜਿਹੜੀਆਂ ਇੱਕ ਹੋ ਗਈਆਂ, ਤੇ ਮੈਂ ਇਹ ਬੇਨਤੀ ਕਰਾਂਗੀ ਕਿ ਸਾਰੇ ਰਲ ਕੇ ਆਪਾਂ ਜਿਹੜੇ ਅੱਜ ਭਰਾ ਸਾਡੇ ਮੁਸੀਬਤ 'ਚ ਹੈ, ਉਹਨਾਂ ਨੂੰ ਅਸੀਂ ਸਾਥ ਦਈਏ, ਤਕੜੇ ਹੋ ਕੇ ਤਰੀਏ। ਤੇ ਜੋ ਅੱਜ ਭਾਰਤ ਸਰਕਾਰ ਜਾਂ ਪੰਜਾਬ ਸਰਕਾਰ ਅੱਜ ਉਹਨਾਂ ਦੇ ਫੇਲੂਰ ਕਰਕੇ ਸਾਰੇ ਦਰਿਆ ਉਛਲ ਗਏ, ਸਾਰੀਆਂ ਨਹਿਰਾਂ ਉਛਲ ਗਈਆਂ, ਉਹਦਾ ਆਉਣ ਵਾਲੇ ਸਮੇਂ ਦੇ ਵਿੱਚ ਸੁਧਾਰ ਕਰਨ ਵਾਸਤੇ ਅਸੀਂ ਵੱਧ ਤੋਂ ਵੱਧ ਸਰਕਾਰਾਂ ਦੇ ਕੋਲ ਆਪਣੀ ਫਰਿਆਦ ਕਰੀਏ।
ਪਾਰਟੀ ਤੋਂ ਲਹਿਦਾ ਤੁਸੀਂ ਆਪਣੇ ਜਿਹੜੇ ਅ, ਸੰਸਥਾ ਵੱਲੋਂ ਵੀ ਕੁਝ ਕਰਨ ਜਾ ਰਹੇ ਹੋ?
ਅਸੀਂ ਤੇ ਜੀ ਆਪਣੇ ਇਲਾਕੇ 'ਚ ਕਰ ਰਹੇ ਹਾਂ ਜੀ, ਇੱਕ ਕਰੋੜ ਦੇ ਕਰੀਬ ਤੇ ਅਸੀਂ ਐਸਟੀਮੇਟ ਲਾ ਰਹੇ ਹਾਂ ਵੀ ਅਸੀਂ ਇੱਕ ਕਰੋੜ ਰੁਪਈਆ ਖਰਚਾਂਗੇ ਜੀ।
ਇੱਥੇ ਦੇ ਲੋਕਾਂ ਦੇ ਵਾਸਤੇ ਕੀ ਸਪੈਸ਼ਲ ਕਰਨ ਜਾ ਰਹੇ ਹੋ ਜਿਹੜਾ ਲੋਕ ਜਿਹੜਾ?
ਇੱਥੇ ਅਸੀਂ ਸੇਮ ਅਸੀਂ ਲਾ ਰਹੇ ਹਾਂ ਜੀ, ਉਹੀ ਐਸਟੀਮੇਟ ਬਣਾ ਰਹੇ ਹਾਂ, ਕਿਵੇਂ ਤੇਲ ਦੇਣਾ, ਕਿੱਦਾਂ ਅਸੀਂ ਤੇਲ ਦੇਣਾ, ਕਿਵੇਂ ਬੀਜ ਦੇਣੇ, ਕਿਵੇਂ ਕਿਤਾਬਾਂ ਬੱਚੇ ਨੇ ਦੇਣੀਆਂ, ਕਿਵੇਂ ਕੋਈ ਘਾਹ ਠੱਠਾ ਉਹ ਦੇਣਾ, ਉਹ ਅਸੀਂ ਅੰਦਾਜ਼ਾ ਲਾ ਰਹੇ ਜੀ।
ਬਿਲਕੁਲ ਜੀ, ਇਹ ਸੀਗੇ Bibi Jagir Kaur ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਉਹ ਲੋਕਾਂ ਦੇ ਵਾਸਤੇ ਜਿਹੜਾ ਇੱਕ ਰਣਨੀਤੀ ਤਿਆਰ ਕਰ ਰਹੇ ਨੇ ਕਿ ਅ, ਕਿਸ ਵਿਅਕਤੀ ਨੂੰ ਕਿਸ ਚੀਜ਼ ਦੀ ਜ਼ਰੂਰਤ ਹੈ ਤੇ ਉਸ ਦੇ ਮੁਤਾਬਿਕ ਹੀ ਜਿਹੜੀ ਆ ਉਸ ਨੂੰ ਜਿਹੜੀ ਮਦਦ ਦਿੱਤੀ ਜਾਵੇਗੀ। ਅਜਿਹੀਆਂ ਖਬਰਾਂ ਲੈ ਕੇ ਤੁਹਾਡੇ ਵਿੱਚ ਹਾਜ਼ਰ ਹੋਵਾਂਗੇ। Ajnala ਤੋਂ ਵਿਸ਼ਾਲ ਸ਼ਰਮਾ, Dainik Savera ਟੀਵੀ। ਹੜ੍ਹ ਪੀੜਤਾਂ ਦਾ ਜਿਹੜੀ ਸਾਰ ਲੈਣ ਵਾਸਤੇ ਇੱਥੇ Bibi Jagir Kaur ਜੀ ਪਹੁੰਚੇ ਨੇ। ਬੀਬੀ ਜੀ, ਕੀ ਕਹਿਣਾ ਚਾਹੁੰਦੇ? ਅੱਜ ਤੁਸੀਂ ਆਏ ਹੋ, ਲੋਕਾਂ ਦੇ ਹਾਲਾਤ ਕਿੱਦਾਂ ਦੇ ਨੇ?
ਦੇਖੋ ਜੀ, ਇੱਕ ਮਹੀਨੇ ਤੋਂ ਸਾਰੇ ਲੋਕ ਬੜੇ ਸੰਕਟ 'ਚ ਹੈ, ਪਰ ਮੈਂ ਸਭ ਤੋਂ ਵੱਡੀ ਜਿਹੜੀ ਮੈਨੂੰ ਤਸੱਲੀ ਹੈ ਕਿ ਮਾਝੇ ਦੀ ਧਰਤੀ ਦੇ ਜਰਨੈਲਾਂ ਨੇ ਹੌਸਲਾ ਨਹੀਂ ਹਾਰਿਆ। ਜਿਹੜਾ ਆਉਂਦਾ ਕਹਿੰਦੇ ਚੜ੍ਹਦੀ ਕਲਾ, ਫਿਕਰ ਨਾ ਕਰੋ, ਕਿਉਂਕਿ ਇਹਨਾਂ ਨੇ ਆਫਤ ਦਾ ਅੱਜ ਨਹੀਂ ਸਾਹਮਣਾ ਕੀਤਾ, ਸ਼ੁਰੂ ਤੋਂ ਲੈ ਕੇ ਸਾਹਮਣਾ ਕਰਦੇ ਆਏ, ਭਾਵੇਂ ਕੋਈ ਸੰਘਰਸ਼ ਹੋਇਆ, ਭਾਵੇਂ ਕਿਸੇ ਕਿਸਮ ਦੀ ਗੱਲ ਹੋਈ। ਪਰ ਅਸੀਂ ਕਿਉਂਕਿ ਇਹ ਮਹਿਸੂਸ ਕਰਦੇ ਹਾਂ ਕਿ ਸਾਰੇ ਪੰਜਾਬੀ ਅੱਜ ਇਕੱਠੇ ਹੋ ਗਏ, ਸਾਰੀਆਂ ਵਲਗਣਾਂ ਸਾਡੀਆਂ ਜਿਹੜੀਆਂ ਇੱਕ ਹੋ ਗਈਆਂ, ਤੇ ਮੈਂ ਇਹ ਬੇਨਤੀ ਕਰਾਂਗੀ ਕਿ ਸਾਰੇ ਰਲ ਕੇ ਆਪਾਂ ਜਿਹੜੇ ਅੱਜ ਭਰਾ ਸਾਡੇ ਮੁਸੀਬਤ 'ਚ ਹੈ, ਉਹਨਾਂ ਨੂੰ ਅਸੀਂ ਸਾਥ ਦਈਏ, ਤਕੜੇ ਹੋ ਕੇ ਤਰੀਏ। ਤੇ ਜੋ ਅੱਜ ਭਾਰਤ ਸਰਕਾਰ ਜਾਂ ਪੰਜਾਬ ਸਰਕਾਰ ਅੱਜ ਉਹਨਾਂ ਦੇ ਫੇਲੂਰ ਕਰਕੇ ਸਾਰੇ ਦਰਿਆ ਉਛਲ ਗਏ, ਸਾਰੀਆਂ ਨਹਿਰਾਂ ਉਛਲ ਗਈਆਂ, ਉਹਦਾ ਆਉਣ ਵਾਲੇ ਸਮੇਂ ਦੇ ਵਿੱਚ ਸੁਧਾਰ ਕਰਨ ਵਾਸਤੇ ਅਸੀਂ ਵੱਧ ਤੋਂ ਵੱਧ ਸਰਕਾਰਾਂ ਦੇ ਕੋਲ ਆਪਣੀ ਫਰਿਆਦ ਕਰੀਏ।
ਪਾਰਟੀ ਤੋਂ ਲਹਿਦਾ ਤੁਸੀਂ ਆਪਣੇ ਜਿਹੜੇ ਅ, ਸੰਸਥਾ ਵੱਲੋਂ ਵੀ ਕੁਝ ਕਰਨ ਜਾ ਰਹੇ ਹੋ?
ਅਸੀਂ ਤੇ ਜੀ ਆਪਣੇ ਇਲਾਕੇ 'ਚ ਕਰ ਰਹੇ ਹਾਂ ਜੀ, ਇੱਕ ਕਰੋੜ ਦੇ ਕਰੀਬ ਤੇ ਅਸੀਂ ਐਸਟੀਮੇਟ ਲਾ ਰਹੇ ਹਾਂ ਵੀ ਅਸੀਂ ਇੱਕ ਕਰੋੜ ਰੁਪਈਆ ਖਰਚਾਂਗੇ ਜੀ।
ਇੱਥੇ ਦੇ ਲੋਕਾਂ ਦੇ ਵਾਸਤੇ ਕੀ ਸਪੈਸ਼ਲ ਕਰਨ ਜਾ ਰਹੇ ਹੋ ਜਿਹੜਾ ਲੋਕ ਜਿਹੜਾ?
ਇੱਥੇ ਅਸੀਂ ਸੇਮ ਅਸੀਂ ਲਾ ਰਹੇ ਹਾਂ ਜੀ, ਉਹੀ ਐਸਟੀਮੇਟ ਬਣਾ ਰਹੇ ਹਾਂ, ਕਿਵੇਂ ਤੇਲ ਦੇਣਾ, ਕਿੱਦਾਂ ਅਸੀਂ ਤੇਲ ਦੇਣਾ, ਕਿਵੇਂ ਬੀਜ ਦੇਣੇ, ਕਿਵੇਂ ਕਿਤਾਬਾਂ ਬੱਚੇ ਨੇ ਦੇਣੀਆਂ, ਕਿਵੇਂ ਕੋਈ ਘਾਹ ਠੱਠਾ ਉਹ ਦੇਣਾ, ਉਹ ਅਸੀਂ ਅੰਦਾਜ਼ਾ ਲਾ ਰਹੇ ਜੀ।
ਬਿਲਕੁਲ ਜੀ, ਇਹ ਸੀਗੇ Bibi Jagir Kaur ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਉਹ ਲੋਕਾਂ ਦੇ ਵਾਸਤੇ ਜਿਹੜਾ ਇੱਕ ਰਣਨੀਤੀ ਤਿਆਰ ਕਰ ਰਹੇ ਨੇ ਕਿ ਅ, ਕਿਸ ਵਿਅਕਤੀ ਨੂੰ ਕਿਸ ਚੀਜ਼ ਦੀ ਜ਼ਰੂਰਤ ਹੈ ਤੇ ਉਸ ਦੇ ਮੁਤਾਬਿਕ ਹੀ ਜਿਹੜੀ ਆ ਉਸ ਨੂੰ ਜਿਹੜੀ ਮਦਦ ਦਿੱਤੀ ਜਾਵੇਗੀ। ਅਜਿਹੀਆਂ ਖਬਰਾਂ ਲੈ ਕੇ ਤੁਹਾਡੇ ਵਿੱਚ ਹਾਜ਼ਰ ਹੋਵਾਂਗੇ। Ajnala ਤੋਂ ਵਿਸ਼ਾਲ ਸ਼ਰਮਾ, Dainik Savera ਟੀਵੀ।